ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਪਾਈ ਬਰਕਤ।
ਅੱਛਾ ਲੈਣਾ ਕਰੇ।
ਅੰਕਲ ਤੂੰ ਵੀ ਟੇਕ ਦੇ ਮੱਥਾ, ਬਾਬੇ ਨਾਨਕ ਦਾ ਨਾਮ ਲੈ ਲੈ। ਮਹਾਰਾਜ ਸੱਚੇ ਪਾਤਸ਼ਾਹ,
ਪੂਰੀ ਮਿੱਠਾ ਮੰਗਦਾ
ਇਹ ਪ੍ਰਮਾਤਮਾ ਕਰੀ ਭਲਾ।
ਲੈ।
ਵਾਹਿਗੁਰੂ ਸੱਚੇ ਪਾਤਸ਼ਾਹ ਜੱਗੇ ਨੂੰ ਦੇਈ ਬਾਈ ਵਾਧਾ ਹੀ ਵਾਧਾ।
ਮਹਾਰਾਜ ਮਹਾਰਾਜ।
ਲਓ ਜੀ ਬਾਈ, ਨੋਟਾਂ ਵਾਲੀ ਗਿਣਤੀ ਚੱਲ ਗਈ।
ਆ ਚੱਲ ਲੈ ਲਓ, ਕੋਈ ਗੱਲ ਨਹੀਂ, ਸਾਨੂੰ ਕੋਈ ਚੱਕਰ ਨਹੀਂ।
ਪੈਸਾ ਜ਼ਰੂਰੀ, ਬਾਕੀ ਕੰਮ ਬਾਅਦ ਚ।
ਦੋ ਕਿਸਾਨਾਂ ਦਾ ਹੋ ਗਏ ਪੂਰੇ।
ਪੂਰੀ ਕਿੱਡਾ ਦਿਲ ਚਾਹੀਦਾ? ਐਡਾ ਦਿਲ ਚਾਹੀਦਾ ਭਾਈ ਪੈਸਾ ਕੱਢਣ ਨੂੰ ਵੀ। ਪੈਸਾ ਬਥੇਰਾ, ਕੱਢਣ ਨੂੰ ਦਿਲ ਚਾਹੀਦਾ। ਆ ਚੱਲਦਾ ਫਿਰਦਾ ATM।
ਸਾਰੇ ਵਿੱਚ ਝੋਲੇ ਵੀ ਨਹੀਂ ਹੈਗੇ ਨਾ, ਝੋਲਾ ਖੋ ਗਿਆ ਹੁਣ। ਮਨ ਤਾਂ ਫੜਾਇਆ ਹੀ ਨਹੀਂ।
ਝੋਲਾ ਨਾ ਖੋਦੀ, ਝੋਲਾ ਨਾ ਖੋਦੀ, ਤੇਰੀ ਜਾਨ ਕੱਢ ਲੈਣੀ ਅਸੀਂ ਕਿ ਨਹੀਂ? ਪੂਰੀ ਇਹ ਚ ਕੀ ਕਰੰਸੀ ਹੈ ਇਹ?
ਹਾਂ, ਜਿਹੜੀ ਬੰਦ ਹੋਈ ਸੀ ਹੁਣ ਕੱਢੀ।
ਕਿਤੇ ਐਸੇ ਅਸਲੀ ਦਾ ਆ ਜਾਏ। ਲਓ ਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਅੱਜ ਚੱਲੇ ਆ ਮੋਗੇ ਨੂੰ 5630 ਨੀਲਾ ਘੋੜਾ ਲੈਣ।
ਹਾਂ ਜੀ, ਇਹਨਾਂ ਦਾ 5 ਵਜੇ।
ਕਿੰਨੇ ਵਜੇ ਪੂਰੀ? ਤੜਕੇ 5 ਵਜੇ। ਉਹ ਆ ਗਿਆ ਜੱਗਾ। ਪੂਰੀ ਕਿਆ ਆ ਗਿਆ?
ਹਾਂ, ਪੁਲਿਸ ਵਾਲੇ ਕਹਿੰਦੇ ਚਿੱਤਾ ਆ ਕੇ ਮੈਸੇਜ ਕਰਤੇ ਲੈ।
ਪੁਲਿਸ ਵਾਲੇ ਕਹਿੰਦੇ ਚਿੱਤਾ ਆ ਗਏ ਬਾਈ। ਆਹ ਸਵੇਰ ਟਾਈਮ ਆ।
ਇੱਕ ਲਾਈਟ ਘੱਟ ਬਲਦੀ ਹੈ ਤੇ ਇੱਕ ਵੱਧ ਬਲਦੀ ਆ।
ਜੱਗੇ ਨੂੰ ਕਹੀਂ ਮੜਾ ਆ।
ਹੈਂ,
ਓ ਪੂਰੀ ਆਪਾਂ ਇੱਧਰ ਨੂੰ ਚੱਲੀ ਆਉਣ ਲੱਗ।
ਇੱਕ ਲਾਈਟ ਅਸੀਂ ਇੱਧਰ ਨੂੰ ਹਲਣਾ ਨਾ, ਅਮਰੀਕਾ ਮਾਰੋ।
ਉਹ ਤੈਨੂੰ ਬੰਦੇ ਨਹੀਂ ਦਿਖੇ ਹੈਗੇ ਕਿ ਲਾਈਟ ਪੈ ਗਈ।
ਚਾਮ ਚਾਮ ਲਗੇ
ਮੇਰੀ ਗੱਲ ਤਾਂ ਸੁਣ, ਪੂਰੀ ਨੇ ਐਲਾਨ ਕਰਤਾ, ਕਹਿੰਦਾ ਪੁਲਿਸ ਵਾਲੇ ਕਹਿੰਦੇ ਚਿੱਤਾ ਆ ਗਿਆ। ਹਾਂ ਹਾਂ,
ਮੂਰੇ ਦਾ ਜਾ।
ਚਿੱਤਾ ਆ ਗਿਆ। ਜੱਗੇ ਖੜ ਜਾ, ਮੇਰਾ ਕੁੜਤਾ ਪਜਾਮਾ।
ਸਤਿ ਸ੍ਰੀ ਅਕਾਲ ਸਰਦਾਰ ਜੀ।
ਹਾਂ, ਕੁੜਤਾ ਪਾਇਆ ਤਾਂ ਮਰ ਜਾ ਕਿਤੇ ਛੜਾ ਬੰਦਾ ਤੂੰ।
ਇਹ ਲੈ ਮੈਂ ਜੋ ਕਰਤਾ ਲੱਗਿਆ।
ਅੰਕਲ ਦੇ ਨਾਲ ਸੈੱਟ ਲਾਤਾ ਰਾ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਅੱਜ ਪੱਗ ਬਦਲ ਲਈ, ਅੱਜ ਪੱਗ ਬਦਲ ਲਈ।
ਉਹ ਹਾਲ ਅੱਜ ਉਹ ਬਣ ਗਿਆ। ਕਿਹੜੀ ਪੁਲਿਸੀ ਅੰਕਲ? ਨਹੀਂ ਜੱਗੇ ਦਿਖਿਆ ਨਹੀਂ ਹੈਗਾ ਤੈਨੂੰ।
ਨਹੀਂ, ਮੈਂ ਥੱਲੇ ਨੂੰ ਧੁੰਦ ਵੀ ਆ ਥੋੜੀ ਜੀ।
ਅੱਜ ਧੁੰਦ ਜ਼ਿਆਦਾ ਯਾਰ,
ਉਹ ਲਾਈਟ ਇੱਧਰ ਵਾਲੀ ਘੱਟ ਬਲਦੀ ਇੱਕ ਸਾਈਡ ਵਾਲੀ।
ਇੱਕ ਲਾਈਟ ਬਹੁਤ ਘੱਟ ਬਲਦੀ ਹੈ।
ਐਵੇਂ ਅਮਨੇ ਜਦ ਇਹੋ ਜਿਹੇ ਸਰਦਾਰ ਗੈਲ ਹੋਣ ਫਿਰ ਕਿਆ ਘਾਟਾ ਕਿਸੇ ਚੀਜ਼ ਦਾ, ਮੈਨੂੰ ਐ ਦੱਸ।
ਹਾਂਜੀ ਹਾਂ
ਸਾਰਾ ਕੰਮ ਧੰਦਾ ਛੱਡ ਕੇ ਵਿਚਾਰਾ।
ਜੱਗੇ ਯਾਰ, ਆਹ ਸਾਫ਼ ਕਰੀ ਵੀ ਇਹ
ਪੂਰੀ ਮਿੱਠਾ ਮੰਗਦਾ ਇਹ, ਮਿੱਠਾ ਮੰਗਦਾ,
ਹਾਂ,
ਪੂਰੀ।
ਮਿੱਠਾ ਮੰਗਦਾ ਇਹ।
ਅੱਛਾ,
ਮਿੱਠਾ ਕੋਈ ਨਹੀਂ, ਮੈਂ ਡੱਬਾ ਦੇ ਦੂੰਗਾ ਇਹਨੂੰ ਗਿਫਟ।
ਨਹੀਂ ਨਹੀਂ, ਇਹ ਮਿੱਠਾ ਮੰਗਦਾ ਹੁੰਦਾ ਜਾਂ ਫਿਰ ਕੋਈ ਹੁੰਦਾ ਹੁੰਦਾ।
ਹਾਂ
ਹਾਂ,
ਉਹ ਕਹਿੰਦਾ ਮੈਂ ਡੱਬਾ ਪਰ
ਨਾ, ਇੱਕ ਗੱਲ ਹੈ, ਦਾੜੀ ਨੂੰ ਤੇਲ ਲੱਗ ਗਿਆ ਇਹ। ਮੈਂ
ਦਾੜੀ ਤੇਲ ਲੱਗਿਆ ਹੈਗਾ।
ਜੱਗੇ ਯਾਰ, ਆਹ ਸਾਫ਼ ਤਾਂ ਕਰ ਇਹਨੂੰ।
ਹੌਲੀ ਪੁੱਤ, ਹੌਲੀ ਪੁੱਤ।
ਲਓ ਜੀ ਬਾਈ, ਲੁਧਿਆਣੇ ਵਾਲੇ ਫਾਟਕ ਆ ਗਏ ਵੀ ਅੱਜ ਜੱਗੇ ਸੌਖਾ ਹੈ, ਪਹਿਲੀ ਵਾਰ ਖੁੱਲੇ ਮਿਲੇ ਐ।
ਅੱਜ ਖੁੱਲੇ ਆ। ਜੇ ਆਪਾਂ ਕਰਾ ਦੀ ਮਸ਼ੀਨ ਲੈਣਾ ਤਾਂ ਟ੍ਰੇਨ ਦੇਖ ਲੈ ਕਿਹੜੀ ਸਪੀਡ ਲੰਘੀ ਸੀ।
ਹਾਂ ਬਾਈ, ਉਹ ਲੱਗ ਨਾ ਜਾਇਓ ਗੁੱਸਾ ਜਿਹਾ ਖਾ ਕੇ।
ਹਾਂ,
ਪੂਰੀ ਟ੍ਰੇਨ ਦਾ ਕਿਹੜਾ ਵੀ ਲੈਣਾ ਆਪਾਂ ਨੇ ਯਾਰ।
ਟ੍ਰੇਨ ਦਾ ਆ ਬਹਿ
ਹਾਂ,
ਜਾਇਆ ਨੇ ਕਦੇ ਇਕੱਠੇ ਹੋ ਕੇ।
ਜਾਂਦੇ ਆ, ਰੋਕ ਲਾ।
ਡਰਾਈਵਰ ਨੂੰ ਕਹਿਣਾ ਬਾਈ ਯਾਰ ਮੂਹਰੇ ਬਿਠਾ ਰਹੇ ਜਾਂ ਚੌਕ ਨੂੰ ਬਿਠਾ ਰਹੇ ਕਿਤੇ।
ਉਹ ਦੇ ਖੜਾ ਇੱਧਰ ਨੂੰ ਦੇਖਦਾ ਉਹ
ਘੋੜਾ ਨਾ ਛੱਡ ਦੇ।
ਬਾਈ ਆ ਲਾਈਨ ਡਬਲ ਲਾਈਨ ਹੈ, ਬੜੀ ਲਾਈਨ ਹੈ।
ਬਹੁਤ ਲੈਣਾ ਬਾਈ। ਆਉਂਦੇ ਹੋਏ ਇੰਜ ਪਤਾ ਲੱਗਣਾ।
ਉਰੇ ਆਉਂਦੇ ਹੋਏ ਸਾਡੀ ਬੱਸ ਹੋਣੀ ਹੈ। ਚਲੋ ਕੋਈ ਨਹੀਂ, ਰੂਟ ਇਹੀ ਹੈ ਸਾਡਾ। ਜੇ ਕਿਤੇ ਇਹਦੇ ਉੱਪਰ ਨੂੰ ਪੁਲ ਬਣ ਜਵੇ ਜਾਂ ਕੋਈ ਬਣ ਜਵੇ ਫੇਰ ਨਜ਼ਾਰਾ ਹੈ।
ਰੋੜੇ ਬਹੁਤ ਕੰਮ ਦਾ ਬਣਾਇਆ ਹੋਇਆ ਇਹਨਾਂ ਨੇ, ਪੁਲ ਦੀ ਤਾਂ ਲੋੜ ਹੀ ਨਹੀਂ।
ਹਾਂ, ਆਹ ਲੁੱਕ ਬਹੁਤ ਪੱਧਰੀ ਪਾਈ ਵੀ ਹੈ ਪੂਰੀ, ਇਹ ਗੱਲ ਦੀ ਸਿਫਤ ਹੈ ਬਾਈ।
ਐ ਰੋੜਾ ਬਾਏ ਆ ਵੀ ਖਾਦਾ ਵੀ ਤਾਂ ਹਜਮ ਹੋ ਜਾਂਦਾ, ਪੁਲ ਬਹੁਤ ਸੋਹਣਾ।
ਹਾਂ, ਉਰੇ ਤਾਂ ਬਾਈ ਜਿਹੜੀ ਬਾਹਰ ਵਾਲੀ ਗੱਡੀ ਹੈ ਦੁਨੀਆ ਮਹਿੰਗੀ ਹੈ ਕਰੋੜ ਕਰੋੜ ਵਾਲੀਆਂ, ਐਨ ਵਿਛ ਕੇ ਚੱਲੇ ਹੋ।
ਆ ਦੇਖੋ ਨਹਿਰ, ਆਰੇ ਨਹਿਰ ਪੱਕੀ ਕਰਤੀ ਇੱਧਰ।
ਹਾਂ, ਨਹਿਰ ਪੱਕੀ ਹੋ ਗਈ ਬਾਈ ਆ ਸਾਡਾ।
ਆ ਪੁੱਠੀਆਂ ਪੁੱਠੀਆਂ ਜਾਂਦੀਆਂ।
ਆ ਉਹ ਟੁੱਟਾ ਸਾਰੇ ਹੀ ਕਰਤਾ ਪੱਕਾ ਨਾ। ਆਪਣੇ ਵੀ ਹੋਇਆ ਨਹੀਂ ਯਾਰ ਆਏ ਕਿਸੇ ਟਾਈਮ ਪੱਕੀ।
ਪਾਣੀ ਖੜਾ
ਹੋਏ ਗਈ, ਅੱਧ ਕੁ ਹੋ ਗਿਆ, ਅੱਧ ਕੁ ਅਗਲੀ ਝੱਟ ਚ ਕਰ ਦੇਣਾ।
ਆਪਣੇ ਆਏ ਆ ਜਿੰਨਾ ਕੁ ਰੌਲਾ ਪੈ ਜਾਂਦਾ ਹੋਰ ਪਾਸੇ ਚਲੇ ਜਾਂਦੇ ਟੋਟੇ ਛੱਡ ਕੇ, ਜਾਂ ਉਧਰ ਪੈ ਜਾਂਦਾ ਫਿਰ ਵਾਲੀ ਸਾਈਡ ਆ ਜਾਂਦਾ, ਉਹ ਕੰਮ ਹੋਇਆ ਪਿਆ ਏ।
ਹਾਂ, ਕਰ ਦੇਣੀ ਪੱਕੀ ਹੋਏਗੀ।
ਹੋਏ ਗਈ।
ਅੱਧ ਅੱਧ ਵਿੱਚ ਅੱਧ ਰਹਿ ਗਿਆ।
ਉਹ ਆ ਦੇਖੋ ਪੁਲ ਫੇਲ ਹੋਇਆ ਪਿਆ, ਕੱਕਣਾ ਪਿਆ ਵਿੱਚ ਸੀਮੈਂਟ ਜਿਹੜੇ ਆ ਸਾਈਡਾਂ 'ਤੇ ਲੱਗਣੇ ਵਾਲੇ ਆ। ਉਹ ਆ ਬੰਦਾ ਕਿੱਥੇ ਲਾਇਆ ਵਾ ਕੈਮਰਾ
ਰਾਖੀ ਰੱਖਣ ਲਾ
ਰੱਖ। ਤੇਲ ਪਾਉਣ ਲੱਗੇ ਬਾਈ।
ਪਤਾ ਕੀ ਕਹੇ ਜੀ, ਬਾਜ ਕੱਢ ਲਈ ਨਾਲ ਗਿਆ ਬੈਸ।
ਜੱਗੇ ਉਹ ਲੱਗਦਾ ਯਾਰ ਟੀਨ ਲੱਗਦੀ ਉਹ, ਆਹਾ ਪੱਤੀ ਮੜੀ ਜੀ, ਆਹਾ ਹਿਲਦੀ ਐ, ਕੋਈ ਚੱਕਰ ਨਹੀਂ।
ਹੋ ਗਿਆ ਬਾਈ।
ਹਾਂ, ਇਹ ਬਾਈ ਗੱਡੀ ਵੀ ਮੜੀ ਸੈੱਟ ਕਰਾਉਣੀ ਆ, ਅਸੀਂ ਜਾਣਾ ਡੈਂਟਿੰਗ ਵੈਂਟਿੰਗ ਜੀ ਕਰਾਉਣੀ ਆ, ਵਿਹਲੇ ਹੋ ਗਏ। ਤੇਲ ਪਵਾਇਆ ਬਾਈ ਆ ਕੇ ਨੀਲੋ ਵਾਲੇ ਰੋਡ ਪਰ ਫਾਟਕ ਟੱਪ ਕੇ, ਤੇ ਨਾਲੇ ਸਾਡੇ ਬੰਦੇ ਵਾਸ਼ਰੂਮ ਗਏ ਆ। ਲਓ ਜੀ ਬਾਈ, ਗਿੱਲ ਰੋਡ ਆ ਇਹ,
ਮਿਲ ਰੋਡ ਨਾ, ਲੁਧਿਆਣਾ,
ਗਿੱਲ ਰੋਡ ਭੱਜਦਾ ਪਤਾ ਮੇਰੇ ਹਿਸਾਬ ਨਾਲ।
ਲੁਧਿਆਣਾ ਰੋਡ।
ਪੂਰੀ ਸੋਲਰ ਤਾਂ ਨੀ ਚਾਹੀਦੇ
ਤੇ ਬੱਲੇ ਬੱਲੇ ਬੱਲੇ, ਇਹ ਤਾਂ ਸਭ ਦੇ ਸੋਲਰ ਲਾਏ ਮੈਂ।
ਦੇ ਲੈ। ਮੈਂ ਕਹਿੰਦਾ ਦੋ ਪਿੰਡਾਂ ਲੈਟ ਦੇ ਦੂਗੇ ਬੱਦੇ, ਜਿਹੜੇ ਹਿਸਾਬ ਨਾਲ ਹੈਗਾ ਸਿਸਟਮ ਇਹ।
ਹਾਂ
ਇਹ ਪੱਕਾ ਪਰਮਜੀਤ ਲੱਖ ਰੁਪਏ ਦਾ ਲਵਾ ਦਈਏ, ਬਿਜਲੀ ਦਾ ਬਣਾਈ ਜਾਊਗਾ ਕੰਮ ਪੂਰਾ।
ਯਾਰ ਮੇਰੇ ਹਿਸਾਬ ਨਾਲ ਜੇ ਜੇਕਰ ਨਹਿਰਾਂ 'ਤੇ ਲਾ ਦੇਵੇ ਫਾਇਦਾ ਹੀ ਹੈ।
ਹਾਂ,
ਹਾਂ,
ਜੇ ਕਿਤੇ ਨਾ ਨਾ ਜਿੱਥੇ ਜਿੱਥੇ ਸ਼ਹਿਰ ਆ ਨਹਿਰਾਂ 'ਤੇ ਲਾ ਦੇਵੇ ਪੂਰੀ, ਇਹਨਾਂ ਦੇ ਛੱਡੇ ਪੈਣ, ਇੱਕ ਇੱਕ ਪਲੇਟ ਖੋਲ੍ਹਣਾ ਸਾਰਾ ਸੈੱਟ ਦੇ ਲੈ ਥੱਲੇ ਥੱਲੇ ਤੂੜੀ।
ਪੂਰੀ ਦਾ ਹੀ ਲਾ ਲੈਣਾ, ਥੱਲੇ ਤੂੜੀ ਰੱਖ ਲੈਣਾ ਨਾਲੇ ਸੋਲਰ। ਹਾਂ, ਥੱਲੇ ਥੱਲੇ ਤੂੜੀ, ਨਾਲੇ ਥੱਲੇ ਤੂੜੀ।
ਗੱਲ ਤਾਂ ਪੱਕੀ ਆ।
ਉਹ ਜੇ ਜ਼ਿਆਦਾ ਬਿਜਲੀ ਵੜ ਗਈ ਅੱਗ ਵੀ ਲੱਗ ਜਾਣੀ ਥੱਲੇ, ਤੂੜੀ ਨਹੀਂ ਲੱਗਣੀ।
ਨਹੀਂ ਨਹੀਂ ਉਹਦਾ ਬਖਾਰਾ ਹੋ ਜਾਏਗਾ ਨਾ।
ਆਹੋ ਨਹੀਂ ਹੈ ਚੀਜ਼ ਵਧੀਆ ਜਿਹਨੇ ਕੰਮ ਕਰਿਆ ਇਹ।
ਮੈਂ ਜੇ ਬਿਜਲੀ ਨੂੰ ਮਜੀਦ ਕਿਆ ਕਰਦਾ ਨਹੀਂ
ਕਰਦੀ ਬੈਟਰੀਆਂ, ਬੈਟਰੀਆਂ ਸਟੋਰ ਕਰਦੀ
ਉਹ ਦੇਖੋ ਇੱਧਰ ਕਿੰਨੀ ਭਾਫ ਜੀ ਆ ਬਲਜੀਤ, ਆਹ ਸਾਈਡ ਨੂੰ ਕਿੰਨੀ ਭਾਫ ਜੀ ਦੇਖ ਲੈ।
ਨਹੀਂ ਕੋਈ ਇਹਦੇ ਨਾਲ ਕਿਆ ਫਿਰ ਕਿਸੇ ਫੈਕਟਰੀ ਦਾ ਨਾ ਕਿ ਆਪਣੇ।
ਧੁੰਦਾ ਧੁੰਦ।
ਲਓ ਜੀ ਬਾਈ,
ਉਹ ਗੱਲ ਸੁਣੋ, ਬੰਦੇ ਦੀ ਬਹੁਤ
ਉਹ ਬੰਦਾ ਬਾਈ ਬਚ ਗਿਆ।
ਓ ਹੋ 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 ਹੋ, ਗੱਡੀ ਪੁੱਠੀ ਹੋ ਗਈ ਬਾਈ ਰਸਤੇ 'ਚ।
ਉਹ ਖੁੱਲੇ ਵੇ ਸਾਰੇ ਏਅਰਬੈਗ।
ਕਿਹੜੀ ਗੱਡੀ ਆ?
ਮੁਸ਼ਕਲ ਆ, ਬੰਦਾ ਕਿਤੇ ਹੋਣਾ ਇਹ
ਬੜੀ ਗੱਡੀ ਆ
ਮੁਸ਼ਕਿਲ ਖਤਮ ਹੋ ਗਿਆ।
ਮੁਸ਼ਕਲ।
ਬਾਈ।
ਗਰਦਨ ਗੁਰਦਨ ਟੁੱਟ ਗਈ ਬੰਦਾ ਖਤਮ।
ਕਹਿਣ ਦਾ ਭਾਵ ਵੀ ਹੌਲੀ ਦੇ ਇਲਾਜ 100 ਹੈ,
ਵਾਹ ਪਿਆ
ਜੱਗੇ ਪੁੱਤ ਹੌਲੀ ਰੱਖ।
ਤੇਜ਼ ਦਾ ਕੋਈ ਨਹੀਂ ਹੈਗਾ, ਹੌਲੀ ਚੱਲੋ। ਤੇ ਨਹੀਂ ਪੂਰੀ ਬਾਈ?
ਉਹ ਨਾਲੇ ਇਹਦਾ ਟ੍ਰਿਪਲ ਰੋਡ ਆ, ਆਉਣ ਆਉਣ ਵਾਲੀ ਉਹ
ਸਹੀ ਗੱਲ।
ਹਾਂ, ਜੇ ਆਏ ਵੀ ਕੱਟ ਮਾਰੂਗੇ ਬਾਈ, ਹੌਲੀ ਚੱਲੋ, ਹੌਲੀ ਦਾ 100 ਇਲਾਜ ਹੈ।
ਫੁੱਟਬਾਗ 'ਚ ਮਾਰੀ ਉਹਨੇ।
ਗਰਾਰੀ ਅੜ ਗਈ ਬਾਈ ਟਰੈਕਟਰ ਵਾਲੇ ਗੱਲ। ਜੱਗੇ ਨੇ ਕਹਿੰਦਾ 56 30 ਆ, ਬਲਜੀਤ ਕਹਿੰਦਾ 20 ਆ। ਦੇਖਿਆ ਰੋਡ ਪਰ ਕਿਹੜਾ ਏ
ਯਾਰ ਓਵਰ ਮਾਲ ਲੱਦੀ ਆਉਂਦਾ ਗੱਡਾ।
ਬਾਈ? ਉਹ ਟਾਕਿਆ ਲਾ ਲਾ, ਚੂਹਾ ਮਰ ਜਾਣਾ। ਲੈ 56 20 ਹੈ ਨਾ 30 ਹੈ ਬਲਜੀਤ, 30 ਹੈ ਉਹ 30 ਹੈ। ਦੇਖ ਲੈ ਬਲਜੀਤ ਹਾਰ ਗਿਆ ਸ਼ਰਤ।
ਕੋਈ ਟੁੱਟਾ ਨਹੀਂ ਹੈਗਾ।
ਬਾਬੇ ਤੂੰ ਜਾਨ ਦੱਸ ਕਿੰਨੀ ਕਹਿ ਚ ਬਾਈ। ਝੋਟਾ ਟਰੈਕਟਰ ਆ, ਬਾਬਾ ਕਹਿੰਦਾ ਮੈਨੂੰ 8 ਸਾਲ ਹੋ ਗਏ ਚਲਾਉਂਦੇ ਨੂੰ, 4400 ਘੰਟਾ ਚਲਾਤਾ। ਵੇਟ ਤਾਂ ਨਹੀਂ ਆ।
20 25 punjab ਨੰਬਰ ਆ।
ਹਾਂ, ਲੱਡੂ ਲੈਣਾ ਇੱਕ?
ਬਈ ਇਹ ਗੱਲ ਬਰਫੀ ਦਾ ਪੀਸ।
ਇੱਕ ਲੱਡੂ ਲੈਣਾ? ਲੈ ਬਾਈ ਤੂੰ ਇਹ ਲੈ ਸਕਦਾ, ਮੈਂ ਨਹੀਂ ਲੈ ਸਕਦਾ। ਅੰਕਲ ਮੜਾ ਮਿੱਠਾ, ਉਹ ਬਾਈ ਮਿੱਠਾ ਚੈੱਕ ਕਰਾ ਦੇ ਮੜਾ ਲੱਡੂ ਦਾ ਯਾਰ।
ਕਰਦੇ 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 ਆ, ਕਰਦੇ ਆ।
ਲੈ ਫੜ, ਤੇਰੇ ਦਿਲ ਦੀ ਰੀਝ ਪੂਰੀ ਕਰਤੀ
ਦੇਖਣ ਦਾ ਗਿਆ ਸਾਲੇ ਨੂੰ ਬਰਫੀ।
ਪੂਰੀ। ਤੈਂ ਵੀ ਲੈਣਾ ਆ? ਮੰਗਦਾ ਉਹ ਵੀ ਤੈਨੂੰ ਡੱਬਾ ਹੀ ਦੇ ਦਿੰਦਾ ਏ।
ਆ ਦੇ ਕੇ ਕਰ ਲਿਆ ਨਹੀਂ ਇਹਨੇ। ਅਸੀਂ ਕਹਾਂ ਜਾ ਕੇ ਕਰਦੇ ਆ।
ਅੱਛਾ, ਹਿੱਸਾ ਪਾ ਲਿਆ। ਲਓ ਜੀ ਬਾਈ, ਪਹੁੰਚ ਗਏ ਲੋਕੇਸ਼ਨ 'ਤੇ। ਮੈਂ ਉਲਝ ਗਿਆ ਤਾਂ।
ਉੱਤੇ 4 ਵਜੇ।
ਓਹੋ, ਪਹੁੰਚ ਗਏ ਨੀਲੇ ਘੋੜੇ ਕੋਲ।
ਕਿੱਕਣਾ ਪਿਆ ਮੂੰਹ ਦਾ ਉਹਦੇ ਕੋਲ।
ਉਹ ਕੁੱਤਾ ਦੇਖ ਲਿਆ ਪੂਰੀ ਨੇ,
ਉਹ ਕਿੱਕਣਾ ਪਿਆ ਤੇ ਦੇ ਕਿੱਕਣਾ ਉਹ ਫੜਾਈ ਮੜਾ ਜਾ ਤੇ ਕੋਲ ਜਾ ਕੇ ਵੀਡੀਓ ਦੇਖ।
ਡੌਗੀ ਦੇਖ ਲਿਆ। ਦੰਦੀ ਨਾ ਨਾ ਵੱਡੇ।
ਨਾ ਨਾ, ਕੁਛ ਨਹੀਂ ਕਰ
ਜੱਗੇ ਲੈ ਫੜੀ ਆਪਣਾ ਫੋਨ।
ਹੋਈ ਮਾੜਾ ਉਹਦੇ।
ਬਾਈ ਕੁੱਤੇ ਨਜ਼ਾਰੇ ਲੈ ਰਹੇ ਆ। ਬਾਈ ਨੂੰ ਫੋਨ ਕਰ ਲੋ।
ਆਈ ਜਾਨਵਰ ਵੀ ਉੜਦੇ।
ਉਰੇ ਖੜਾਇਆ ਤਾਂ ਜੱਗੇ ਨੇ ਟਰੈਕਟਰ ਚਲਾ ਕੇ।
ਜਾਨਵਰ।
ਹਾਂ, ਕੀ ਕਹਿੰਦਾ?
ਜਾਨਵਰ ਵੀ ਉੜਦੇ ਬਾਈ ਤੇ ਜੋੜਾ ਲੈ ਕੇ ਜਾਂਦੇ।
ਖੁੱਲਾ ਹੀ ਆ।
ਪੂਰੀ 3 ਘੰਟੇ ਦਾ ਸਫ਼ਰ ਬਾਅਦ ਥੱਕਿਆ ਤਾਂ ਨਹੀਂ ਹੈਗਾ?
ਨਾ।
ਹਾਂ, ਇੱਕ ਦੇਖਿਆ ਜੇ ਬੰਦਾ ਟਾਈਮ ਗਿਆ ਅੱਜ ਵੀ ਥੱਕਦਾ ਨਹੀਂ ਹੈਗਾ।
ਉਹ ਆ ਦੇ ਕਿੱਕਣਾ ਪਿਆ। ਹੋਇਆ ਕਿ ਉਹਨੇ 8:30 ਦੀ
ਹਾਂ, ਸਹੀ ਆ ਗਏ। ਹਾਂ।
ਵੈਰਾਈਟੀ ਤਾਂ ਨਹੀਂ ਲੈ ਕੇ ਜਾਣੀ।
ਨਾ ਬਾਈ, ਕੁੱਤਾ ਨਹੀਂ ਲੈ ਕੇ ਜਾਣਾ।
ਮਾਰੋ ਹੱਥ।
ਬੈਲ ਮਾਰਦੇ ਪੂਰੀ, ਉਹ ਪਾਲੀ ਸੱਟ ਲੱਗੀ ਵੀ ਹੈ।
ਮਾਰਤੀ ਮਾਰਤੀ।
ਹਾਂ,
ਚੱਲ ਕੋਈ ਨੀ, ਅੰਦਰ ਤਾਂ ਹੋ ਜਾਓ।
ਆਹੀ ਕਰਤਾ
ਵੀਰਾ ਜੀ।
ਪੂਰੀ। ਦੇਖਤਾ ਟੋਬਾ ਐਕਣਾ ਚਾਹੀਦਾ ਆਪਣੇ ਤਾਂ ਬੂਟੀ ਨੇ ਖਾ ਲਿਆ ਟੋਬਾ।
ਹਾਂ, ਦੇਖ ਇਹਨੂੰ ਵਧੀਆ।
ਹਾਂ, ਸਾਡੇ ਤਾਂ ਟੋਬਾ ਵੀ ਐਡਾ ਬੂਟੀ ਨੇ ਖਾ ਲਿਆ। ਕਿਆ ਕਹਿੰਦੇ?
ਆ ਗਏ ਕਹਿੰਦੇ।
ਓ ਜੀ, ਆਹੀ ਕਰਤਾ ਕਹਿੰਦੇ ਹੈਗਾ।
ਗਿਆ ਤਾਂ ਕਿਤੇ। ਲਓ ਜੀ, ਬੰਦਿਆਂ ਨੂੰ ਲਾਲਚ ਦੇ ਕੇ ਲਿਆਏ,
ਇਹਦੇ ਰਾਤ 4x ਵਾਲੇ ਟਾਇਰ ਖੋਲਤੇ।
56 30 ਕੇ ਕੇ ਲਿਆਏ ਲਾਲਚ ਦੇ ਕੇ। ਆ ਖੜਾ ਦੇਖ ਤਾਂ ਠੀਕ ਆ ਪੂਰੀ। ਹੈਂ
ਇਹ ਵੀ ਕਿਸੇ ਸਮੇਂ ਦਾ ਰਾਜਾ ਟਰੈਕਟਰ ਦਾ ਹੈ।
ਨਹੀਂ ਹੈਗਾ, ਨਹੀਂ ਹੈਗਾ, ਨਹੀਂ ਹੈਗਾ।
ਇਹਦੇ ਟਾਇਰ ਦੂਏ ਨਾ ਕੰਪਨੀ ਤੇ ਕੀ ਬੈਕ ਇਹੋ ਜਿਹੇ ਰੇਟ
ਸਿੱਧਾ ਹੀ ਕਲੱਚ।
ਕਮਾਂਡਰ 12।
ਤੇ 13 ਦੇ ਪਏ 12 ਦੇ। ਪੰਮਾ ਕਹਿੰਦਾ 12 ਦੇ ਹੀ ਠੀਕ ਆ ਪੰਮੇ ਵਾਲ ਨੂੰ। ਆ ਦੇਖ, ਨਹੀਂ ਭਾਈ 275 ਆ ਪੰਮੇ ਵਾਲਾ, 400 ਨੂੰ 13 ਦੇ ਚੱਲੂਗੇ।
ਐਮ। ਨਾ ਨਾ, ਉਹ ਕਹਿੰਦਾ 12 ਨੇ ਪਾਉਣੇ।
ਕਹਿੰਦੇ ਆ ਗਿਆ ਨੀਲਾ ਘੋੜਾ।
ਹਾਂ, ਨੰਬਰ ਦੇ, ਨੰਬਰ ਦੇ।
ਹਾਂ ਹੈ ਨੇ ਤੂੰ। ਹਾਂ ਉਹ ਦੇਖ ਲੈ,
ਇਹਦਾ ਨਹੀਂ ਹੈਗਾ।
ਆ ਚੱਲਦਾ ਫਿਰਦਾ ATM।
ਸਾਰੇ ਵਿੱਚ ਝੋਲੇ ਦੀ ਨਹੀਂ ਹੈਗੇ ਨਾ, ਝੋਲਾ ਖੋ ਗਿਆ ਹੁਣ। ਮਨ ਤਾਂ ਫੜਾਇਆ ਹੀ ਨਹੀਂ।
ਝੋਲਾ ਨਾ ਕੋਦੀ, ਝੋਲਾ ਨਾ ਕੋਦੀ, ਤੇਰੀ ਯਾਦ ਕੱਢ ਲੈਣੀ ਅਸੀਂ ਕਿ ਨਹੀਂ। ਪੂਰੀ ਇਹ ਚ ਕੀ ਕਰਾਸੀ ਹੈ ਇਹ
ਇਹ ਹਾਂ, ਜਿਹੜੀ ਬੰਦ ਹੋਈ ਸੀ ਹੁਣ ਕੱਢੀ।
ਕਿਤੇ ਐਸੇ ਅਸਲੀ ਦਾ ਆ ਜਾਏ। ਨਹੀਂ ਭਾਈ, ਨੀਲਾ ਘੋੜਾ ਅੰਦਰ ਲੱਗਣ ਲੱਗਿਆ। ਸਪੈਸ਼ਲ ਐਡੀਸ਼ਨ ਆ ਪੂਰੀ ਉਹ ਨਹੀਂ, ਸਿੰਪਲ ਛੱਤੀ ਦੀ।
ਨਹੀਂ, ਸਿੰਪਲ ਹੈ।
ਜੱਗਾ ਭਾਈ ਇੱਧਰ ਹਾਲੇ ਜਾਣਕਾਰੀ ਲੈਂਦਾ ਹੋਇਆ ਟਰੈਕਟਰ ਤੇ।
ਪ੍ਰੈਸ਼ਰ ਨਹੀਂ ਨਾ ਹੈਗਾ, ਉਹ ਦੂਆ ਹੈ।
ਪੂਰੀ ਟਰੈਕਟਰ ਆ ਬਾਈ, ਤੈਂ ਦੇਖਿਆ ਹੁਣ ਠੀਕ ਹੈ, ਪਸੰਦ ਹੈ?
ਟਰੈਕਟਰ ਦਾ ਇੱਕ ਨੰਬਰ ਆ।
ਹਾਂ ਕਿੱਡਾ ਗਾ?
ਟਰੈਕਟਰ ਬਹੁਤ ਬੜਾ।
ਹਾਂ ਲਓ ਜੀ ਬਾਈ, ਨੋਟਾਂ ਵਾਲੀ ਗਿਣਤੀ ਚੱਲ ਗਈ।
ਚਲ ਲਾ ਲਓ, ਕੋਈ ਗੱਲ ਨਹੀਂ, ਸਾਨੂੰ ਕੋਈ ਚੱਕਰ
23 ਮਾਡਲ ਦੇ ਆ।
ਪੈਸਾ ਜ਼ਰੂਰੀ, ਬਾਕੀ ਕੰਮ ਬਾਅਦ ਚ।
ਦੋ ਕਿਸਾਨਾਂ ਦਾ
ਹੋ ਗਏ ਪੂਰੇ
ਪੂਰੀ ਕਿੱਡਾ ਦਿਲ ਚਾਹੀਦਾ? ਐਡਾ ਦਿਲ ਚਾਹੀਦਾ ਭਾਈ ਪੈਸਾ ਕੱਢਣ ਨੂੰ ਵੀ। ਪੈਸਾ ਬਥੇਰਾ, ਕੱਢਣ ਨੂੰ ਦਿਲ ਚਾਹੀਦਾ। ਲਓ ਜੀ ਬਾਈ।
ਇਹ ਲੈ ਕੇ ਜਮਾ ਕਰਾਉਣੇ ਪੈਣੇ ਆ।
ਬੰਦੇ ਤੇ ਲੈਣੇ ਪੈਣੇ ਆ।
ਹਾਂਜੀ ਪੂਰੀ ਬਾਈ,
ਉਹਨੇ ਗੂਗਲ ਪੇ ਤੁਹਾਨੂੰ ਸਿੱਧੇ ਇਹਦੇ ਨਾਲ ਪਹਿਲਾਂ ਕਰ
ਅੱਛਾ ਤੁਹਾਡੇ
ਹਾਂ ਜੀ,
ਦੇਣੇ। ਠੀਕ ਹੈ, ਠੀਕ ਹੈ।
ਜਿੱਥੇ ਜਿੱਥੇ ਲਿਖਿਆ ਹੋਇਆ ਹੁੰਦਾ।
ਹਾਂ, ਇਹਦੇ ਨਾਲ ਇਹਦਾ ਮੈਂ ਉਹ ਲੈ ਕੇ ਵੀ ਨਾ ਬੰਦਾ ਸਾਲਾ ਨਾ ਮੰਨੇ ਕੋਈ, ਫਿਰ ਚੈੱਕ ਦੇ ਦਾਂਗੇ ਤਾਂ ਵੀ ਤੁਸੀਂ ਮੰਨਦੇ ਆ।
ਮੋਗੇ 'ਚ ਰੋਟੀ ਲਿਖੀ ਵੀ ਤੀ ਬਾਈ, ਕਹਿੰਦੇ ਸਾਜਰੇ ਦੇ ਆਏ ਪਏ ਆ ਵੀ ਰੋਟੀ ਛਕੋ,
ਨਹੀਂ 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 ਨਹੀਂ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਸਾਨੂੰ ਕੋਈ ਚੱਕਰ ਨਹੀਂ।
ਮੈਂ ਤਾਂ ਇਹ ਗੱਲ ਕਹੀ ਵੀ ਜੇ ਲਿਮਟ ਕਰੀ
ਦਾਣਾ ਪਾਣੀ ਮੋਗੇ 'ਚ ਬਾਈ ਬਾਬੇ ਨਾਨਕ ਦੀ ਕਿਰਪਾ, ਕਹਿੰਦੇ ਦਾਣੇ ਦਾਣੇ 'ਤੇ ਮੋਹਰ ਆ, ਸੱਚੀ ਗੱਲ ਹੋ ਗਈ ਅੱਜ ਜੀ ਬਾਈ।
ਇਹ ਅਕਾਊਂਟ 'ਚ ਪੈਸੇ ਨਹੀਂ। ਕਿਸੇ ਯਾਰ ਦੋਸਤ ਨੇ।
ਘਰ ਨੂੰ ਲੈ ਕੇ ਜਾਣ ਦੀ ਤਿਆਰੀ ਹੈ, ਇੱਕ ਵਾਰ ਮੱਥਾ ਟੇਕਣਾ ਹੈ ਬਾਬੇ ਨਾਨਕ ਦਾ ਨਾਮ ਲੈ ਕੇ ਪਾਈਏ ਚਾਲੇ ਫਿਰ। ਠੀਕ ਹੈ, ਪੈਪ ਐਨ ਛਤਰੀ ਦੇ ਬਰਾਬਰ ਦੀ ਉੱਪਰ ਵਾਲੀ। ਫੋਨ ਆਇਆ ਜੱਗੇ, ਫੇਰ ਕਰ ਲਈ ਹੁਣ। ਅੰਕਲ ਝੋਲਾ ਝਾੜ ਕੇ ਦੇਖੀ ਤਾਂ,
ਹੁਣ ਝੋਲੇ ਚ ਤਾਂ ਨਹੀਂ, ਝੋਲਾ ਝਾੜਤਾ।
ਝੋਲਾ ਝਾੜਦਾ ਬਾਈ, ਹੁਣ ਗੱਲ ਹੀ ਹੋ ਗਿਆ। ਨਹੀਂ ਝੋਲਾ ਝਾੜਦੇ ਵੀ ਨਿਕਲੂਗਾ ਕਦੋਂ ਨੋਟ ਲਿਖ ਹੈਗਾ ਕੁਛ, ਇੱਕ ਅੱਧਾ ਨੋਟ ਹੈਗਾ।
ਨਿਕਲਿਆ ਹੋਣਾ। ਹੈਗਾ ਕੁਛ, ਹੈਗਾ ਕੁਛ ਓਏ, ਹੈਗਾ ਕੁਛ, ਹੈਗਾ ਕੁਛ।
ਲੋ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਪਾਈ ਬਰਕਤਾਂ।
ਮੱਥਾ ਟੇਕ ਫੜ ਤਾਂ ਸਹੀ
ਅੱਛਾ ਲੈਣਾ ਕਰੇ।
ਅੰਕਲ ਤੂੰ ਵੀ ਟੇਕ ਦੇ ਮੱਥਾ, ਬਾਬੇ ਨਾਨਕ ਦਾ ਨਾਮ ਲੈ ਲੈ। ਮਹਾਰਾਜ ਸੱਚੇ ਪਾਤਸ਼ਾਹ।
ਪੂਰੀ ਮਿੱਠਾ ਮੰਗਦਾ
ਇਹ ਪ੍ਰਮਾਤਮਾ ਕਰੀ ਭਲਾ, ਵਾਹਿਗੁਰੂ ਸੱਚੇ ਪਾਤਸ਼ਾਹ ਜੱਗੇ ਨੂੰ ਦੇਈ ਬਾਈ ਵਾਧਾ ਹੀ ਵਾਧਾ।
ਲੈ।
ਇੱਕ ਹੋਰ ਦਵਾ ਦੀ। ਹੋਰ ਹੈਗਾ ਕੋਈ 5 ਸਿਲੰਡਰ?
ਨਹੀਂ ਆ ਭਾਈ।
ਹੈਂ? ਕਹਿੰਦੇ ਮਿੱਠੇ ਜਿਹੇ ਹੱਥ ਭੂਰੀ ਦਾ ਜਦ ਹੋਵੇ ਚੀਜ਼ ਘਰ ਨੂੰ ਜਾਂਦੀ ਹੋ ਜਾਂਦੀ ਹੈ।
ਨਹੀਂ, ਬੜਾ ਟਾਈਮ ਲੱਗਣਾ।
ਆਹ ਘਰ ਆ ਬਾਈ ਵੀਰ ਦਾ ਜਿੱਥੇ ਟਰੈਕਟਰ ਲਿਆ। ਸਟਾਰਟ ਕਰ ਲਾ ਮਾੜਾ ਜਿਹਾ।
ਸੈਲਫ ਮਾਰ ਦੋ। ਗੱਡੀ ਸੋਹਣੇ ਬਣੇ ਹੋਏ ਨਾ ਪੂਰੀ ਬਾਈ।
ਪੂਰੀ ਇੱਕ ਗਾਣਾ ਵੀ ਤਾਂ ਮਸ਼ਹੂਰ ਹੋਇਆ ਤਾ ਇੱਧਰ, ਕਿਹੜਾ ਤਾ? ਪਿੰਕੀ ਮੋਗੇ ਵਾਲੀ, ਪਤਾ ਨਹੀਂ ਕਿਆ ਥਾ।
ਹਾਂ, ਬਾਈ ਨੂੰ ਪੁੱਛਣਾ ਕਿੱਦਾਂ ਕੰਮ ਮਿਲ ਕੇ ਚੱਲਦੇ ਆ।
ਹੈਂ ਹਾਂ ਹੈਗਾ ਤਾਂ ਆਰੇ ਕਿੱਥੇ ਵੱਜਿਆ।
ਪੁੱਛਣੇ ਆ ਮਿਲ ਕੇ ਚੱਲਦੇ ਆ।
ਹਾਂ ਹਾਂ ਹਾਂ
ਆਏ ਵੇ ਹੁਣ ਬਿਲਡੀ ਘੱਟ।
ਜਗੇ ਉਹ ਜਗੇ।
ਹੌਲੀ ਹੌਲੀ ਜਾਈ ਹੁਣ ਤਾਂ ਟਾਇਰ ਕਿਉਂ ਖੁੱਲੇ ਟਾਇਰ ਤਾਂ ਲੱਗੇ ਆ। ਇਹ ਬਰਸਾਤ ਕਰਕੇ ਉੱਪਰ ਆਏ ਲੱਗਦਾ ਨਾ। ਚਲੋ ਤੁਸੀਂ ਆ ਜਾਓ, ਅਸੀਂ ਆ ਗਏ। ਮਹਾਰਾਜ ਮਹਾਰਾਜ।
ਪੂਰੀ ਉਪਰਾ ਲੱਗਦਾ
ਮਗਰਾਟਾ ਕਰਕੇ ਲੱਗਦਾ।
ਹਨਾ, ਮਖਰਾਟਾ ਕਰਕੇ ਐਂ ਲੱਗਦਾ ਵੀ ਖਾਸਾ ਬੜਾ ਆ। ਪੂਰੀ ਹੈ ਟੈਂਕੇ ਹੈ ਇੱਕ ਤਰ੍ਹਾਂ ਦਾ ਬਾਈ, ਜਿਹਨੂੰ ਕਹਿੰਦੇ ਰਸ਼ੀਅਨ ਟੈਂਕ ਉਹ ਹੈ।
ਟੈਂਕੀ ਆ ਟੈਂਕੀ।
ਉੱਪਰ ਬਹਿ ਕੇ ਪਤਾ ਲੱਗਦਾ ਬਾਈ।
ਆਹ ਮਾਰ ਪਤਾ।
ਭਾਰਾ ਬਹੁਤ ਹੋਣਾ ਯਾਰ,
ਵਜਨ ਵਾ 28 ਕੁਇੰਟਲ ਦਾ ਦੱਸਦਾ।
28-30 ਕੁਇੰਟਲ ਦਾ ਹੋਊਗਾ ਬਾਈ। ਬਾਕੀ ਬਾਈ ਚਲਾਇਆ ਨਹੀਂ ਨਾ ਪਹਿਲਾਂ, ਹਲੇ ਪੇਤਿਆ ਨਹੀਂ ਹੈਗਾ ਵੀ ਉੱਪਰਾ ਲੱਗਦਾ ਹਲੇ। ਲਓ ਜੀ, ਜੱਚਦਾ ਬਹੁਤ ਹੈ ਪੂਰੀ, ਜੱਚਦਾ ਏ ਬਾਈ। ਸਾਈਡ ਪੱਤੇ ਲੁੱਕ ਕਾਹਨੂੰ ਕਹਿੰਦੇ ਆ ਵੀ ਇੱਕ ਨੰਬਰ ਹੈ। ਉਹ ਹਾਂ
ਐ ਗੱਲਬਾਤ
ਹੈ ਗੱਲਬਾਤ ਕਿੰਗ ਹੈ ਫਿਰ। ਕਹਿੰਦੇ ਕਿਆ ਛੇੜ ਲਿਆ, 75 HP ਦਾ ਜਿਹਦਾ ਤੋੜ ਨਹੀਂ, ਕਿੰਗ ਛੇੜ ਲਿਆ। ਪੂਰੀ ਕਿਹੜੀ ਮਾਰਕੀਟ ਆ ਗਈ?
ਗੱਡੀਆਂ ਦੀ ਮਾਰਕੀਟ ਆ, ਦੇਖ ਗੱਡੀ
ਗੱਡੀਆਂ ਬਾਈ, ਕਹਿੰਦੇ ਕਦੇ ਇੱਕ ਗੱਡੀ ਲਓ, ਕਿਹੜੀ ਲੈਣੀ ਹੈ?
ਤਾਂ ਸਾਰੀ ਖੜੀ ਆ।
ਗੱਡੀ ਉਹ ਗੱਡੀ ਖੜੀ ਬਾਈ, ਜਿਹੜੀ ਮਰਜ਼ੀ ਲੈ ਲਓ। ਆ ਦੇਖੋ, ਮੈਂ ਕਹਿੰਦਾ ਬਹੁਤ ਗੱਡੀ ਖੜੀ ਯਾਰ,
ਗੱਡੀ ਗੱਡੀਆਂ
In 200 meters, continue straight past Sanjha Chulha to stay on National Highway 105.
ਨਵੀਂ ਦੇ ਨਵੀਂ ਚੰਗੀ ਚੰਗੀ ਗੱਡੀ ਖੜੀ ਆ ਬਾਈ। ਕਾਰ ਬਾਜ਼ਾਰ ਇੱਕ ਤਰ੍ਹਾਂ the. ਮੋਗੇ ਪਹੁੰਚੇ ਵੇ ਬਾਈ, ਮੋਗੇ ਬੱਲਾ ਬੱਲਾ।
ਅੱਜ ਐਤਵਾਰ ਕਰਕੇ ਆ।
ਐਤਵਾਰ ਨੂੰ ਮੰਡੀ ਹੁੰਦੀ ਨਾ, ਮੰਡੀ ਹੁੰਦੀ ਬਾਈ ਐਤਵਾਰ ਨੂੰ। ਉਹ ਹਿਸਾਬ ਨਾਲ ਦੇਖੋ ਕਾਰ ਬਾਜ਼ਾਰ ਆ। ਰੂਟ ਦੇਖੀਏ ਹੁਣ ਆਪਣੇ ਕਿੱਧਰ ਕਿੱਧਰ ਵਾਲੇ ਬਾਈ।
Continue straight past Sanjha Chulha to stay on National Highway 105. Then turn right onto Firozpur.
ਸਾਹਮਣੇ ਜਾਣਾ ਬਾਈ Police ਵਾਲੇ ਨੂੰ। ਲਓ ਜੀ ਬਾਈ, ਪਹਿਲਾ ਤੇਲ ਪਾਉਣਾ, ਕਹਿੰਦੇ ਤੇਲ ਪਾ ਲਈਏ ਪਹਿਲਾ ਕੰਮ। ਪੰਪ ਭਰ ਆ ਗਏ।
ਉਹ ਦੇਖੀ ਜੱਗੀ ਮਾੜਾ ਜਿਹਾ।
ਉਹ ਜੱਗੀ ਦੇਖੀ ਤੇਲ ਪੂਰਾ ਏ।
ਉਹ ਦੇਖੀ ਰਾਮ, ਉਹ ਜੱਗੀ।
3000 ਦਾ ਤੇਲ ਪਵਾ ਲੈਣਾ ਕਹਿੰਦੇ। ਹਾਂ ਪੂਰੇ
ਖਾਸਾ ਤੇਲ ਆ ਜਾਂਦਾ 3000 ਦਾ।
ਹਾਂ, ਉਹਦੇ ਉਹ ਜਿਹੜੀ ਮੋਟਰ ਜਿਹਨੂੰ ਘੱਟ ਪ੍ਰੈਸ਼ਰ ਆਉਂਦਾ ਉਹਦੇ।
ਹੌਲੀ ਹੌਲੀ ਪੈਂਦਾ ਬਾਈ। ਲਓ ਜੀ ਬਾਈ, ਬੰਦਾ ਬਦਲ ਗਿਆ ਡਰਾਈਵਰ, ਜੱਗਾ ਖਿੱਚਦਾ ਪੂਰਾ ਹੁਣ। ਉਹ ਜੌਂਡੀਅਰ ਜਿੰਨਾ ਭੱਜਦਾ ਕਿ ਜ਼ਿਆਦਾ ਏ? ਜ਼ਿਆਦਾ ਏ।
ਚੌੜਾ ਹੀ ਵਾ
ਓਏ ਟਰਾਲੇ ਜਿੰਨਾ ਚੌੜਾ ਏ, ਚੌੜਾ ਜ਼ਿਆਦਾ ਬਾਈ ਟਰਾਲੇ ਜਿੰਨਾ ਏ। ਲਓ ਜੀ ਬਾਈ, ਟੋਲ ਪਲਾਜ਼ੇ 'ਤੇ ਪਹੁੰਚ ਗਏ। ਲੱਗੂ ਟੋਲ?
ਲੈ।
ਹਾਂ
ਇੱਥੇ ਆ ਕੇ ਤਾਂ ਫੀਲਿੰਗ ਆਉਂਦੀ ਆ, ਜਿਹੜਾ ਅਸੀਂ ਕੰਮ ਕਰਦੇ ਆ ਉਹ ਕੰਮ ਦੀ ਉਰੇ ਆ ਕੇ ਕਰਨਾ ਪੈਂਦੀ ਆ।
ਇੱਥੇ ਆ ਕੇ ਤਾਂ ਹਾਂ ਪੂਰੇ ਪੈਂਦੀ ਕਦਰ ਆ ਕੇ ਜ਼ਿਮੀਦਾਰ ਦੀ।
ਉਰੇ ਮੰਤਰੀ ਨੂੰ ਵੀ ਲਾਈਨ ਚ ਰੁਕਣਾ ਪੈਣਾ ਸਾਨੂੰ ਵੀ,
ਹਾਂ ਜ਼ਿਮੀਦਾਰ ਦੀ ਪੁੱਛੋ ਰੇ।
ਜਿਹੜਾ ਅਸੀਂ ਕੰਮ ਕਰਦੇ ਆ ਮਿੱਟੀ ਵਾਲਾ।
ਇੱਧਰ ਵਾ ਉਹ ਆਹ ਲਾਈਨ ਹੈ, ਅੱਗੇ ਆਹ ਲਾਈਨ ਸੀ ਯਾਰ, ਉਹ
ਚੱਲ ਤਾਂ ਗਿਆ ਹੋ ਗਿਆ,
ਆਪਾਂ ਡੀ ਲਾਈਨ ਨੂੰ ਕੱਢਣਾ ਦਾ।
ਉਹ ਤੇ ਗੱਡੀਆਂ ਦੀ ਭੀੜ ਬਹੁਤ ਆ।
ਲੈ ਉਹ ਸਾਈਕਲ ਵਾਲਾ ਬਾਈ ਸਾਡੇ ਬਰਾਬਰ ਆਉਂਦਾ ਤਾ। ਜਗੇ ਇੰਨਾ ਕਹਿੰਦੇ ਖਿੱਚਿਆ ਵਾ ਤਾਂ ਉਹਨੇ।
ਪਤਾ ਨਹੀਂ
ਜਗੇ ਦੂ ਜੌਂਡੇ ਜਿੰਨਾ ਤੋਰਾ ਹੈਗਾ ਕਿ ਵੱਧ
ਥੋੜਾ ਵਾਦਾ ਗੇਅਰ ਥੋੜਾ ਜਿਹਾ ਭੁਲੇਖਾ ਪੈਂਦਾ।
ਆਉਂ ਚਾਰ ਗੇਰਾ ਕਰਕੇ ਹੈ ਨਾ ਬਾਈ, ਉਹਦਾ ਡੀ ਲਾਈਨ ਚ ਕੱਢਣੇ ਵਾਲੇ ਲਾਈਨ ਲੱਗੀ ਵੀ ਐ। ਆਏ ਨਹੀਂ ਡੀ ਲਾਈਨ ਚ ਨਿਕਲਦਾ।
ਆ ਜਗ੍ਹਾ ਡੀ ਲਾਈਨ ਤੇ ਕੱਢਿਆ ਫਿਰ, ਇਤਨਾ ਭੀੜ ਤੀ ਬਾਈ, ਡੀ ਜਦੋਂ ਕੱਢਿਆ ਫਿਰ। ਹਲੇ ਗੇਰਾਂ ਦਾ ਭੁਲੇਖਾ ਲੱਗਦਾ ਏ।
ਨਹੀਂ।
ਹਾਂ, ਚੰਡੀਗੜ੍ਹ ਆ ਗਏ, ਚੰਡੀਗੜ੍ਹ। ਮੋਗੇ ਮਾ ਵੀ ਬਿਲਡਿੰਗਾਂ ਹੈਗੀਆਂ ਬੜੀਆਂ ਬੜੀਆਂ ਬਾਈ।
ਆਪਾਂ ਨੂੰ ਕੋਈ ਚੀਜ਼ ਨੇੜੇ ਮਿਲਦੀ ਨਹੀਂ ਹੈਗੀ।
ਹਾਂ, ਕਾਹਦੇ
ਟਰਾਲਾ ਉਹ ਕਿੱਥੇ, ਟਰੈਕਟਰ ਦੂਆ ਉਹ ਕਿੱਥੇ, ਜੌਂਡੀਅਰ ਉਹ ਕਿੱਥੇ, ਆਹ ਗੋਰੇ ਪਾਸੇ ਨਿਕਲੇ ਆਏ ਆ।
ਜਿਹੜੀ ਵੀ ਚੀਜ਼ ਲੰਦੇ ਬਾਈ ਦੂਰ ਤੇ ਹੀ ਮਿਲਦੀ, ਨੇੜੇ ਕੁਛ ਨਹੀਂ ਮਿਲਦਾ ਹੈਗਾ। ਗੱਲ ਸੱਚੀ ਹੈ। ਹੱਥ ਭਾਂਡੇ ਸਾਰੇ ਹੀ ਦੂਰ ਮਿਲਦੇ ਆ।
ਜੌਂਡੀਅਰ ਬੱਤੀ ਦਾ ਗਾਹਾਂ ਵੇ।
ਜੌਂਡੀਅਰ ਚੰਡੀਗੜ੍ਹ ਮਿਲਿਆ, ਕੋਈ ਭੋਗਪੁਰ ਮਿਲਿਆ, ਇਹ ਬਠਿੰਡੇ ਮਿਲਿਆ। ਬਠਿੰਡਾ, ਮੋਗਾ,
ਮੋਗੇ ਦੇ ਗਾਹਾਂ 40 ਕਿਲੋ।
ਮੋਗੇ ਦੇ ਗਾਹਾਂ 40 ਕਿਲੋਮੀਟਰ ਤੋਂ ਮਿਲਿਆ ਬਾਈ ਨੀਲਾ ਘੋੜਾ।
ਹਰ ਜਗ੍ਹਾ ਮਿਲਿਆ ਇੱਕ ਰੋਪੜ ਦੇ ਬਾਅਦ।
ਅਰਜਨ ਰੋਪੜ ਤੇ ਮਿਲਿਆ,
ਉਹ ਰੋਪੜ ਦੇ ਮਿਲਿਆ ਘਰ ਤੋਂ।
ਉਹ ਘਰ ਚ ਦੇ ਮਿਲਿਆ, ਮਿਲਿਆ ਇਹ ਵੀ ਘਰ ਚ ਦੇ ਹੀ ਹੈ। ਕੋਈ ਇਹਨੂੰ ਪਲੇਟਫਾਰਮ ਪੇ ਨਹੀਂ ਲੱਗਿਆ ਪਿਆ ਨਾ ਜੱਗੇ ਆਹ।
ਵਧੀਆ ਹੈ।
ਬਾਈ ਲੁਧਿਆਣੇ ਸ਼ਹਿਰ ਚ ਐਂਟਰ ਹੋ ਗਏ ਬਾ, ਪਛਾਣ ਹੋ ਜਾਂਦੀ ਟੈਂਪੂਆਂ ਦੇਖ ਕੇ ਜੱਗੇ। ਦੇਖੋ ਟੈਂਪੂਆਂ ਨੂੰ ਦੇਖ ਕੇ ਹੀ ਪਤਾ ਲੱਗ ਜਾਂਦਾ ਵੀ ਮਾਰਕੀਟ ਸ਼ੁਰੂ ਹੋ ਗਈ।
ਇਹ ਤਾਂ ਮੇਲਾ ਮੋਲਾ ਵਧੀਆ ਹੈ, ਜਗ੍ਹਾ ਮੰਡੀ ਮੇਲਾ ਗਿਆ।
ਹਾਂ, ਮੈਂ ਦੇਖਤਾ ਸੀ ਕਿਹੜੇ ਹਿਸਾਬ ਨਾਲ ਵੀ ਬੱਸ ਅੱਡਾ ਏ, ਅੰਤਰਰਾਸ਼ਟਰੀ ਬੱਸ ਅੱਡਾ ਬਾਈ ਕਿਹੜਾ।
ਅੱਧਾ ਹੋਊਗਾ ਪਲਾਨ।
ਹੈਂ ਬਾਈ ਓ ਤੋਰ ਲੈ ਤੋਰ ਲੈ, ਟੈਂਪੂ ਵਾਲਾ ਚਲਾਨ ਕਰਤਾ ਪੁਲਿਸ ਵਾਲੇ ਨੇ। ਤੰਗ ਤਾਂ ਗਰੀਬ ਕੋਈ।
ਆ ਵੀ ਰੋਕ ਲਿਆ।